ਬੀਤੇ ਦਿਨ ਓਮਾਨ ਦੇ ਸਮੁੰਦਰ ਵਿੱਚ ਇੱਕ ਟੈਂਕਰ ਵਾਲਾ ਜਹਾਜ਼ ਪਾਣੀ ਵਿੱਚ ਡੁੱਬਣ ਨਾਲ 16 ਕਰੂ ਮੈਂਬਰਾਂ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ ਸੀ, ਜਿਸ ਵਿੱਚ ਦੋ ਕਰੂ ਮੈਂਬਰ ਪੰਜਾਬ ਦੇ ਵੀ ਸਨ, ਜਿਸ ਵਿੱਚ ਇੱਕ 22 ਸਾਲਾ ਲੜਕਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਦੇਪਰ ਦਾ ਰਹਿਣ ਵਾਲਾ ਹੈ, ਜੋ ਕਿ ਪਿਛਲੇ 8 ਦਿਨਾਂ ਤੋਂ ਸਮੁੰਦਰ ਵਿੱਚ ਲਾਪਤਾ ਚੱਲ ਰਿਹਾ ਹੈ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ 14 ਜੁਲਾਈ ਨੂੰ ਓਮਾਨ ਵਿਖੇ ਸਮੁੰਦਰੀ ਜਹਾਜ਼ ਮੌਸਮ ਦੇ ਖਰਾਬ ਹੋਣ ਦੇ ਚੱਲਦੇ ਪਾਣੀ ਵਿੱਚ ਡੁੱਬ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦਾ ਲੜਕਾ ਲਾਪਤਾ ਚੱਲ ਰਿਹਾ ਹੈ। ਉਹਨਾਂ ਆਖਿਆ ਕਿ ਉਹਨਾਂ ਨੂੰ ਕੰਪਨੀ ਤੋਂ 3 ਦਿਨ ਪਹਿਲਾਂ ਹੀ ਫੋਨ ਆਇਆ ਸੀ ਕਿ ਉਹਨਾਂ ਦਾ ਲੜਕਾ ਦੀਪਕ ਕੁਮਾਰ ਜਹਾਜ਼ ਡੁੱਬਣ ਕਾਰਨ ਲਾਪਤਾ ਹੈ, ਜਿਸ ਦੇ ਚੱਲਦਿਆਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਨ੍ਹਾਂ ਵਿੱਚ 10 ਮੈਂਬਰਾਂ ਨੂੰ ਰੈਸਕਿਊ ਕਰ ਲਿਆ ਗਿਆ ਹੈ, ਜਦਕਿ ਬਾਕੀ ਉਹਨਾਂ ਦੇ ਲੜਕੇ ਸਮੇਤ 6 ਨੂੰ ਲੱਭਣ ਲਈ ਲਗਾਤਾਰ ਸਰਚ ਅਭਿਆਨ ਜਾਰੀ ਹੈ। ਉਨ੍ਹਾਂ ਕਿਹਾ ਕਿ ਘਰ ਵਿੱਚ ਦੀਪਕ ਕੁਮਾਰ ਹੀ ਕਮਾਉਣ ਵਾਲਾ ਵਿਅਕਤੀ ਸੀ, ਜਿਸ ਦਿਨ ਤੋਂ ਉਹ ਲਾਪਤਾ ਹੋਇਆ ਹੈ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਨ੍ਹਾਂ ਭਾਰਤ ਅਤੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਲੜਕੇ ਨੂੰ ਲੱਭਣ ਲਈ ਸਰਚ ਅਭਿਆਨ ਲਗਾਤਾਰ ਜਾਰੀ ਰੱਖਿਆ ਜਾਵੇ।
ਇਹ ਲਾਸਟ 2 ਮੰਥ ਪਹਿਲਾਂ ਗਿਆ ਸੀਗਾ, ਜੁਆਇਨ ਕੀਤਾ ਸੀਗਾ ਸ਼ਿਪ, ਦੁਬਈ ਦੀ ਕੰਪਨੀ ਸੀਗੀ ਨੈਕਟੋ ਫਿਜ਼ੀ ਕਰਕੇ। ਤੇ ਉਸ ਤੋਂ ਬਾਅਦ ਸਾਡੀ 14 ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਇਹਦੇ ਨਾਲ। ਤੇ ਕੰਪਨੀ ਨਾਲ ਕੰਟੈਕਟ ਸਾਡਾ ਹੋਇਆ 16 ਤਾਰੀਖ ਨੂੰ। 16 ਤਾਰੀਖ ਨੂੰ ਕੰਟੈਕਟ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਸ਼ਿਪ ਪਲਟੀ ਹੋ ਗਿਆ ਹੈ, ਕੁਛ ਰਫ ਵੈਦਰ ਕਰਕੇ, ਕੁਛ ਰੀਜ਼ਨ ਉਹਨਾਂ ਨੇ ਦੱਸੇ। ਤੇ ਉਸ ਤੋਂ ਬਾਅਦ 17 ਤਾਰੀਖ ਨੂੰ ਸਾਨੂੰ ਪਤਾ ਲੱਗਾ ਹੈ ਕਿ ਉਹਦੇ ਵਿੱਚੋਂ 10 ਕਰੂ ਮਿਲੇ ਹੈ, ਜਿਹਦੇ ਵਿੱਚੋਂ 9 ਸਹੀ ਸਲਾਮਤ ਹੈ ਤੇ ਇੱਕ ਡੈੱਡ ਮਿਲਿਆ। ਟੋਟਲ 16 ਕਰੂ ਸੀਗੇ ਇਹਦੇ ਵਿੱਚ।
ਜੀ। ਉਹਦਾ ਨਾਮ ਦੀਪਕ ਸਿੰਘ ਦਾ, ਇੱਕੋ ਹੀ ਸਾਡਾ ਕਮਾਉਣ ਵਾਲਾ ਬੇਟਾ ਸੀਗਾ। ਹੋਰ ਘਰ ਵਿੱਚ ਹੈ ਨਹੀਂ ਕੋਈ ਕਮਾਉਣ ਵਾਲਾ। ਬਾਕੀ ਕਮਾਉਣ ਵਾਸਤੇ ਘਰੋਂ ਗਿਆ।
ਕਦੋਂ ਗੱਲ ਹੋਈ ਸੀਗੀ?
ਲਾਸਟ ਵਿੱਚ ਮੇਰੇ ਨਾਲ ਹੋਈ ਇੱਕ 23 ਤਰੀਕ ਨੂੰ ਗੱਲ ਹੋਈ ਮੇਰੇ ਨਾਲ, ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਤੇ
ਇਹ ਕਿਹਾ ਕਿ ਪਾਪਾ, ਮੈਂ ਠੀਕ ਠਾਕ ਹਾਂ, ਕੋਈ ਚਿੰਤਾ ਨਹੀਂ ਕਰਨੀ।
ਜਿਸ ਤਰ੍ਹਾਂ ਤੁਹਾਡੇ ਫੈਮਿਲੀ ਦੱਸ ਰਹੇ ਕਿ ਇਹਦਾ ਆਪਰੇਸ਼ਨ, ਸਾਨੂੰ ਇੱਦਾਂ ਦੀਆਂ ਖਬਰਾਂ ਮਿਲ ਰਹੀਆਂ ਕਿ ਜਿਹੜਾ ਰੈਸਕਿਊ ਆਪਰੇਸ਼ਨ ਰੋਕਿਆ ਜਾ ਤੁਹਾਡੀ ਕੰਪਨੀ ਨੇ ਕੀ ਕਿਹਾ ਸੀ ਤੁਹਾਨੂੰ ਜਦੋਂ ਇਹ ਮਿਸਿੰਗ ਦੀ ਤੁਹਾਨੂੰ ਦੱਸਿਆ ਸੀ ਉਹਨਾਂ ਨੇ ਕੀ?
ਹਾਂਜੀ ਰਿਹਾ। ਹਾਂਜੀ। ਕੰਪਨੀ ਤੇ ਕਹਿੰਦੀ ਹੈ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਫਿਰ ਵੀ ਪਤਾ ਲੱਗਿਆ ਕਿ ਢਿੱਲ ਕਰਦੇ ਪਏ ਆ।
ਕਾਰਨ ਕੀ ਰਿਹਾ ਜਹਾਜ਼ ਡੁੱਬਣ ਦਾ ਜਾਂ ਕਿਸ ਤਰ੍ਹਾਂ ਡੁੱਬਿਆ ਸੀ, ਉਹ ਪਤਾ ਲੱਗਿਆ ਕੁਛ?
ਹਾਂਜੀ, ਉਹ ਕਹਿੰਦੇ ਤੂਫਾਨ ਆਇਆ, ਤੂਫਾਨ ਦੇ ਆਉਣ ਨਾਲ ਪਲਟੀ ਹੋ ਗਿਆ ਜਹਾਜ਼।
ਪਿਛਲੇ 2 ਮੰਥ ਹੋ ਗਏ ਉਹਨੂੰ ਦੁਬਈ ਗਏ ਨੂੰ। ਤੇ ਹੁਣ 14 ਤਰੀਕ ਨੂੰ ਆਖਰੀ ਵਾਰ ਉਹਦੇ ਨਾਲ ਗੱਲ ਹੋਈ ਹੈ, ਉਸ ਤੋਂ ਬਾਅਦ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋਇਆ ਸਾਡਾ।
ਉਦੋਂ ਦਾ ਮਿਸਿੰਗ ਹੀ ਚੱਲ ਰਿਹਾ?
ਹਾਂਜੀ, ਪਰ ਸਾਨੂੰ ਇਹ ਖਬਰ ਨਹੀਂ ਥੀ ਕਿ ਜਿਹੜੀ ਸ਼ਿਪ ਹੈ ਉਹਦੇ ਨਾਲ ਇਹ ਹਾਦਸਾ ਹੋ ਗਿਆ ਹੈ। ਤੇ ਉਹ ਸਾਨੂੰ 2 ਦਿਨ ਪਹਿਲਾਂ ਹੀ ਪਤਾ ਲੱਗਿਆ ਹੈ।
ਤੇ ਸ਼ਿਪ ਡੁੱਬੇ ਹੋਏ ਨੂੰ ਕਿੰਨਾ ਟਾਈਮ ਜਿਹੜਾ ਹੋਇਆ ਹੈ?
ਲਗਭਗ ਇੱਕ ਹਫ਼ਤਾ ਹੋ ਗਿਆ, ਇੱਕ ਵੀਕ ਹੋ ਗਿਆ ਹੈ।
ਉਹਨਾਂ ਨੇ ਕੋਈ ਕੰਪਨੀ ਨੇ ਤੁਹਾਨੂੰ ਇਤਲਾਹ ਨਹੀਂ ਦਿੱਤੀ ਜਾਂ ਫੋਨ ਕੀਤਾ ਹੋਵੇ, ਕਿਸ ਤਰ੍ਹਾਂ ਗੱਲ?
ਹਾਂਜੀ, 3-4 ਦਿਨ ਪਹਿਲਾਂ ਭਾਜੀ ਹੁਣਾਂ ਨਾਲ ਹੋਈ ਥੀ, ਪਰ ਉਹਨਾਂ ਨੇ ਸਾਨੂੰ ਦੱਸਿਆ ਨਹੀਂ, ਕਿਉਂਕਿ ਉਹਨਾਂ ਨੇ ਇਹੀ ਸੋਚਿਆ ਹੋਣਾ ਕਿ ਟੈਨਸ਼ਨ ਵਗੈਰਾ ਹੋਏਗੀ, ਇਸ ਲਈ ਉਹਨਾਂ ਨੇ ਆਪੇ ਮਤਲਬ ਖੋਜ ਵਗੈਰਾ ਕਰਨੀ ਸ਼ੁਰੂ ਕੀਤੀ। ਸਾਨੂੰ
ਹੁਣ ਤੁਹਾਡੇ ਵੱਲੋਂ ਕੀ ਆਪਣੇ ਵੱਲੋਂ ਤੌਰ ਤੇ ਜਾਂ ਕੋਈ ਕਿਸੇ ਨਾਲ ਤੁਸੀਂ ਮਿਲੇ ਹੈਗੇ ਪ੍ਰਸ਼ਾਸਨ ਦੇ ਅਧਿਕਾਰੀ ਦੇ ਨਾਲ ਜਾਂ ਲੋਕਲ ਪ੍ਰਸ਼ਾਸਨ ਦੇ ਨਾਲ ਜਾਂ ਮਿਨਿਸਟਰੀ ਜਿਹੜੀ ਹੈਗੀ ਹੈ ਸ਼ਿਪਿੰਗ?
ਨਹੀਂ ਜੀ, ਹਜੇ ਕਿਸੇ ਨਾਲ ਨਹੀਂ ਗੱਲਬਾਤ ਹੋਈ। ਸਿਰਫ ਕੰਪਨੀ ਦੇ ਥਰੂ ਮੇਲ ਆਈ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਚੱਲਿਆ ਹੈ, ਬਟ ਜਿੱਦਾਂ ਕਿ ਰਿਊਮਰ ਵੀ ਫੈਲ ਰਿਹਾ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ 9 ਜਣੇ ਚੋਂ ਬਚਾਏ ਹੈ, ਉਸ ਤੋਂ ਬਾਅਦ ਉਹ ਬੰਦ ਕਰ ਦਿੱਤਾ ਗਿਆ ਹੈ ਜਾਂ ਕਿਤੇ ਢਿੱਲ ਪੈ ਗਈ ਹੈ। ਪਰ ਮੇਰੀ ਸਰਕਾਰ ਨੂੰ, ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਬੰਦ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਮੇਰਾ ਭਰਾ ਨਹੀਂ ਲੱਭੇ।